ਲੱਸੀ ਲੱਸੀ ਛੱਕਦੇ ਜਾਓ ਵਾਹਿਗੁਰੂ ਬੈਰੀਗੇਟ ਚੱਕਦੇ ਜਾਓ ਵਾਹਿਗੁਰੂ ਜੀ ਲੰਗਰ ਛਕਾਵਾਂਗੇ ਬਾਰਡਰ ਟੱਪ ਕੇ ਜਾਵਾਂਗੇ ਲੱਸੀ ਵਾਹਿਗੁਰੂ ਮਸਾਲੇਦਾਰ ਲੱਸੀ ਵਾਹਿਗੁਰੂ ਲੱਸੀ ਛੱਕਦੇ ਜਾਓ ਵਾਹਿਗੁਰੂ ਬੈਰੀਗੇਟ ਚੱਕਦੇ ਜਾਓ ਵਾਹਿਗੁਰੂ ਮਸਾਲੇਦਾਰ ਲੱਸੀ ਵਾਹਿਗੁਰੂ ਜੀ ਠੰਡੀ ਧਾਰ ਲੱਸੀ ਲੱਸੀ ਛੱਕੇ ਵਾਹਿਗੁਰੂ ਬੈਰੀਗੇਟ ਮਸਾਲੇਦਾਰ ਠੰਗੀ ਠਾਰ ਲੱਸੀ ਚੱਕੋ ਵਾਏ ਜੀ ਭਾਜੀ ਐ ਕਿਉਂ ਕਹਿ ਰਹੇ ਹੋ ਲੱਸੀ ਪੀ ਪੀ ਕੇ ਬੈਰੀਗੇਟ ਚੱਕ ਦੋ ਦੇਖੋ ਜਦੋਂ ਸਰਕਾਰ ਨਹੀਂ ਮੰਨਦੀ ਫਿਰ ਬੈਰੀਗੜ ਚੱਕਣੇ ਪੈਣੇ ਆ ਅਸੀਂ ਆਪਣੇ ਲੋਕਾਂ ਨੂੰ ਤਾਕਤ ਦੇ ਰਹੇ ਹਾਂ ਮਸਾਲੇ ਵਾਲੀ ਪਿਓਰ ਕਾਲੀ ਮਿਰਚ ਵਾਲੀ ਲੱਸੀ ਦੇ ਰਹੇ ਹਾਂ ਵਿੱਚ ਮਸਾਲੇ ਪਾ ਕੇ ਜਿਹਦੇ ਨਾਲ ਇਹਨਾਂ ਦੀ ਕਹਿੰਦੇ ਬੋਨ ਬੀਟਾ ਨਾਲੋਂ ਆਉਂਦੀ ਹੈ ਮਜ਼ਬੂਤੀ ਅੰਮੂਜਾ ਦੀ ਸ਼ਕਤੀ ਨਾ ਉਹ ਅਸੀਂ ਆਪਣੇ ਲੋਕਾਂ ਚ ਪਾ ਰਹੇ ਹਾਂ ਜੇ ਸਰਕਾਰ ਨਾ ਮੰਨੀ ਤਾਂ ਹੱਥਾਂ ਨਾਲ ਬੈਰੀਗੜ ਚੱਕਣਾ ਹੈ ਲੱਸੀ ਛੱਕੇ ਵਾਈਗਰੂ ਪੈਰੀਗੇਟ ਛੱਕੇ ਵਾਈਗਰੂ ਜੀ ਲੱਸੀ ਛੱਕੇ ਵਾਈਗਰੂ ਪੈਰੀਗੇਟ ਛੱਕੇ ਵਾਈ